ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਹਲਕੀ ਦਰਮਿਆਨੀ ਸਾਨੂੰ ਤਬਦੀਲੀ ਦਿਨ ਦੇ ਸਮੇਂ ਦੇਖਣ ਨੂੰ ਮਿਲੀ ਹੈ। ਉਸ ਦਾ ਅਸਰ ਅੱਜ ਰਾਤ ਕਿਵੇਂ ਦਾ ਹੋਵੇਗਾ? ਬੱਦਲਵਾਈ, ਧੁੱਪ, ਮੀਂਹ, ਹਨੇਰੀ ਜੋ ਅਸਰ ਲਗਾਤਾਰ ਬਦਲ ਰਹੇ ਨੇ ਦਿਨ ਬਾਏ ਦਿਨ, ਉਹਨਾਂ ਦਾ ਅੱਜ ਰਾਤ ਦੇ ਮੌਸਮ ਦੇ ਉੱਪਰ ਕੀ ਅਸਰ ਹੈ? ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤਾਂ ਫਿਲਹਾਲ ਮੌਸਮ ਕਲੀਅਰ ਜਾਪ ਰਿਹਾ। ਦਿਨ ਦੇ ਸਮੇਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਚੰਗੀ ਧੁੱਪ ਲੱਗੀ ਹੈ, ਪੱਛਮੀ ਹਵਾ ਚੱਲੀ ਹੈ, ਜਿਸ ਦੇ ਕਾਰਨ ਮੌਸਮ ਕਲੀਅਰ ਸੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਅਗਰ ਅੱਜ ਰਾਤ ਤਾਪਮਾਨ ਦੀ, ਤਾਂ ਤਾਪਮਾਨ ਫਿਲਹਾਲ ਠੀਕ ਠਾਕ ਬਣੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਦਿਨ ਦੇ ਸਮੇਂ ਵੀਹ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਸੀ। ਥੋੜ੍ਹਾ ਜਿਹਾ ਅੱਧਾ ਡਿਗਰੀ, ਇੱਕ ਡਿਗਰੀ ਤਾਪਮਾਨ ਸਾਨੂੰ ਅੱਜ ਬੀਤੀ ਕੱਲ੍ਹ ਨਾਲੋਂ ਘੱਟ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਮੇਨ ਅਸਰ ਇੱਕ ਬੱਦਲੀ ਸਿਸਟਮ ਜੋ ਪੰਜਾਬ ਵੱਲ ਕੂਚ ਕੀਤਾ ਸੀ ਜਿਨ੍ਹਾਂ ਨੇ ਬੀਤੀ ਕੱਲ੍ਹ ਤੋਂ, ਉਹਨਾਂ ਦਾ ਅਸਰ ਵੀ ਥੋੜ੍ਹਾ ਜਿਹਾ ਹੈ। ਥੋੜ੍ਹਾ ਜਿਹਾ ਪੱਛਮੀ ਹਵਾ ਵੀ ਦੁਬਾਰਾ ਤੋਂ ਚੱਲੀ ਹੈ, ਉਸ ਦਾ ਅਸਰ ਵੀ ਦਿਖਾਈ ਦੇ ਰਿਹਾ, ਜਿਸ ਦੇ ਨਾਲ ਅੱਜ ਰਾਤ ਦੇ ਤਾਪਮਾਨ ਵੀ ਥੋੜ੍ਹੇ ਜਿਹੇ ਠੰਡ ਵਾਲੇ ਦਿਖਾਈ ਦੇਣਗੇ। ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਠੰਡ ਹੋਵੇਗੀ, ਹਲਕੀ ਦਰਮਿਆਨੀ ਗਰਮੈਸ਼ ਦਾ ਮਾਹੌਲ ਵੀ ਰਹੇਗਾ, ਥੋੜ੍ਹੀ ਬਹੁਤੀ ਠੰਡ ਵੀ ਦੇਖਣ ਨੂੰ ਮਿਲੇਗੀ, ਪਰ ਓਵਰਆਲ ਜਿਹੜਾ ਮੌਸਮ ਹੈ ਉਹ ਠੀਕ ਹੈ। ਕਿਸੇ ਤਰੀਕੇ ਦੀ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ, ਪਰ ਜਿਹੜੇ ਅਲਰਟ ਲਗਾਤਾਰ ਜਾਰੀ ਹੋ ਰਹੇ ਨੇ, ਉਹਨਾਂ ਅਲਰਟਸ ਦੇ ਮੁਤਾਬਿਕ ਮੀਂਹ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ ਸੀ ਉਹ ਕਿਤੇ ਨਾ ਕਿਤੇ ਪਹਾੜੀ ਖੇਤਰਾਂ ਵੱਲ ਲੰਘ ਚੁੱਕਿਆ ਅਤੇ ਉਸ ਦਾ ਮੁੜ ਤੋਂ ਆਉਣ ਦੀ ਸੰਭਾਵਨਾ ਹੈ ਜਿਹੜੀ ਉਹ ਪੱਛਮ ਦੀ ਜਗ੍ਹਾ ਪੂਰਬ ਦੀ ਹਵਾ ਜਦੋਂ ਚੱਲੇਗੀ ਉਸ ਦੇ ਉੱਪਰ ਡਿਪੈਂਡ ਕਰ ਰਹੀ ਹੈ, ਅਤੇ ਪੂਰਬ ਦੀ ਹਵਾ ਕੱਲ੍ਹ ਨੂੰ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਤੀਹ ਤਰੀਕ ਤੋਂ ਬਾਅਦ ਇਕੱਤੀ ਅਤੇ ਪਹਿਲੀ ਫਰਵਰੀ ਦੇ ਵਿਚਕਾਰ ਮੀਂਹ ਦੀ ਗਤੀਵਿਧੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਅਗਰ ਗੱਲ ਕੀਤੀ ਜਾਵੇ ਅੱਜ ਰਾਤ ਤਾਪਮਾਨ ਦੀ, ਤਾਂ ਡਿਗਰੀ ਦੇ ਹਿਸਾਬ ਨਾਲ ਤਾਪਮਾਨ ਜਿਹੜਾ ਉਹ ਸੱਤ ਤੋਂ ਲੈ ਕੇ ਨੌ ਡਿਗਰੀ ਦੇ ਵਿਚਕਾਰ ਬਣਿਆ ਰਹੇਗਾ। ਥੋੜ੍ਹਾ ਬਹੁਤਾ ਗਰਮੈਸ਼ ਦਾ ਮਾਹੌਲ ਹੈ, ਥੋੜ੍ਹਾ ਬਹੁਤਾ ਠੰਡ ਦਾ ਹਾਲਾਤ ਵੀ ਨੇ। ਧੁੰਦ ਦੇ ਹਾਲਾਤ ਹੁਣ ਲਗਭਗ ਰਾਤ ਦੇ ਸਮੇਂ ਖਤਮ ਹੋ ਚੁੱਕੇ ਨੇ। ਸਵੇਰ ਦੀ ਹਲਕੀ ਦਰਮਿਆਨੀ ਧੁੰਦ ਹੀ ਦੇਖਣ ਨੂੰ ਮਿਲਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਮੌਸਮ ਸਾਨੂੰ ਅੱਜ ਰਾਤ ਕਲੀਅਰ ਹੀ ਬਣਦਾ ਹੋਇਆ ਦਿਖਾਈ ਦੇਵੇਗਾ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਬਾਕੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤੇ ਆਉਂਦੇ ਜਿਹੜੀ ਫਰਵਰੀ ਮਹੀਨੇ ਵਿੱਚ ਮੀਂਹ ਇੱਕ ਤੋਂ ਬਾਅਦ ਇੱਕ ਲਗਾਤਾਰ ਆ ਰਹੇ ਨੇ, ਉਹਨਾਂ ਬਾਰੇ ਇੱਕ ਨਵੀਂ ਅਪਡੇਟ ਲੈ ਕੇ ਸਵੇਰ ਦੇ ਸਮੇਂ ਹਾਜ਼ਰ ਹੁੰਦੇ ਆ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।